ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ ਟਾਈਮ ਟੈਂਪਰੇਚਰ ਜਿਹੜੇ ਨਾਰਮਲ ਤੋਂ ਥੋੜ੍ਹੇ ਉੱਪਰ ਚੱਲ ਰਹੇ ਨੇ, ਜਦੋਂ ਕਿ night time temperature near normal ਚੱਲ ਰਹੇ ਨੇ। ਕੱਲ੍ਹ ਦਾ day time temperature 24.6 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ minimum temperature 9.4 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਤੁਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਚੱਲ ਰਿਹਾ, ਜਦੋਂ ਕਿ night time temperature near normal ਚੱਲ ਰਿਹਾ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ WD system ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ 4-5 ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਜੀ, ਤੇ ਮੈਮ, ਜਿੱਦਾਂ ਮੌਸਮ ਦਾ ਟੈਂਪਰੇਚਰ ਚੱਲ ਰਿਹਾ, ਸੋ ਇਹ ਕੋਈ ਪਹਿਲੀ ਵਾਰੀ ਹੋਇਆ? ਪਹਿਲਾਂ ਵੀ ਇੱਦਾਂ ਦੀ ਕੰਡੀਸ਼ਨਸ ਰਹੀਆਂ ਨੇ ਪਿਛਲੇ ਸਾਲਾਂ ਦੇ ਦੌਰਾਨ?
ਜੀ, ਇਹ ਕੋਈ ਅਨਯੂਜੂਅਲ ਕੰਡੀਸ਼ਨਸ ਨਹੀਂ ਹੈਗੀਆਂ। ਪਹਿਲਾਂ ਵੀ ਬੜੇ ਸਾਲ ਨੇ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ ਬਣੀਆਂ ਰਹੀਆਂ ਨੇ। ਵੈਸੇ ਵੀ ਹੁਣ ਜੇ ਅਸੀਂ ਦੇਖੀਏ ਤਾਂ ਹਰ ਸਾਲ ਹੀ ਇੱਕ ਸਾਨੂੰ ਡਿਫਰੈਂਟ ਜਿਹੜਾ ਵੈਦਰ ਪੈਟਰਨ ਦੇਖਣ ਨੂੰ ਮਿਲ ਰਿਹਾ, ਕਿਉਂਕਿ ਵੇਰੀਏਬਿਲਿਟੀ ਵੈਦਰ ਦੇ ਵਿੱਚ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਪਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਪਿਛਲੇ ਸਾਲਾਂ ਦੇ ਵਿੱਚ ਵੀ ਦੇਖਣ ਨੂੰ ਮਿਲੀਆਂ ਨੇ।